ਇੰਨੀ ਦਿਨੀ ਪੰਜਾਬ 'ਚ Lok Sabha ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਪੰਜਾਬੀ ਫਿਲਮ ਇੰਡਸਟਰੀ ਦੇ ਉੱਘੇ ਅਦਾਕਾਰ Karamjit Anmol ਵੀ ਆਪ ਉਮੀਦਵਾਰ ਵਜੋਂ ਫਰੀਦਕੋਟ ਸੀਟ ਤੋਂ ਚੋਣ ਲੜ ਰਹੇ ਨੇ। ਇਸ ਦਰਮਿਆਨ ਅਦਾਕਾਰ ਲਗਾਤਾਰ ਸੁਰਖੀਆਂ 'ਚ ਬਣੇ ਹੋਏ ਨੇ। ਬੀਤੇ ਕੁਝ ਦਿਨ ਪਹਿਲਾਂ ਉਹਨਾਂ ਨੇ ਆਪਣਾ ਹਲਫਨਾਮਾ ਦਾਖਲ ਕਰਦਿਆਂ ਉਹਨਾਂ ਨੇ ਆਪਣੀ ਜਾਇਦਾਦ ਦਾ ਵੀ ਖੁਲਾਸਾ ਕੀਤਾ ਹੈ। Karamjit Anmol ਨੇ ਆਪਣਾ ਵੀਹ ਸਾਲ ਦੇ ਐਕਟਿੰਗ ਕਰੀਅਰ 'ਚ ਬਹੁਤ ਥੋੜੀ ਜਾਇਦਾਦ ਕਮਾਈ ਕੀਤੀ ਹੈ। ਉਹਨਾਂ ਦੀ ਜਾਇਦਾਦ ਬਾਰੇ ਜਾਣ ਕੇ ਤੁਹਾਨੂੰ ਝਟਕਾ ਲੱਗ ਸਕਦਾ ਹੈ। ਆਪਣੇ ਚੋਣ ਹਲਫਨਾਮੇ ਅਨੁਸਾਰ ਕੈਨੇਡਾ 'ਚ ਰਿਹਾਇਸ਼ੀ ਜਾਇਦਾਦ ਸਮੇਤ ਆਪਣੀ ਕੁੱਲ ਜਾਇਦਾਦ ਚੌਦਾਂ ਪੁਆਇੰਟ ਅਠਾਸੀ ਕਰੋੜ ਰੁਪਏ ਦੱਸੀ ਹੈ। ਕੈਰੀ ਔਨ ਜੱਟਾ, ਨਿੱਕਾ ਜ਼ੈਲਦਾਰ ਅਤੇ ਮੁਕਲਾਵਾ ਸਮੇਤ ਕਈ ਹਿੱਟ ਫਿਲਮਾਂ 'ਚ ਕੰਮ ਕਰ ਚੁੱਕੇ ਅਨਮੋਲ ਨੇ ਹਲਫਨਾਮੇ 'ਚ ਇੱਕ ਪੁਆਇੰਟ ਸੱਤਰ ਲੱਖ ਰੁਪਏ ਨਕਦ ਦੇਣ ਦਾ ਐਲਾਨ ਕੀਤਾ। ਹਲਫਨਾਮੇ ਦੇ ਮੁਤਾਬਕ Karamjit Anmol ਕੋਲ ਗਿਆਰਾਂ ਪੁਆਇੰਟ ਛਿਆਨਵੇਂ ਲੱਖ ਰੁਪਏ ਦੀ ਟੋਇਟਾ ਫੋਰਚੂਨਰ ਅਤੇ ਤੇਰਾਂ ਪੁਆਇੰਟ ਚੁਹੱਤਰ ਲੱਖ ਰੁਪਏ ਦੀ ਮਹਿੰਦਰਾ ਥਾਰ ਹੈ। ਇਸ ਤੋਂ ਇਲਾਵਾ ਦੋ ਲੱਖ ਵੀਹ ਹਜ਼ਾਰ ਦੇ ਸੋਨੇ ਦੇ ਗਹਿਣੇ ਨੇ, ਜਦਕਿ ਉਹਨਾਂ ਦੀ ਪਤਨੀ ਦੇ ਕੋਲ ਪੱਚੀ ਪੁਆਇੰਟ ਤਰੇਹਠ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਨੇ।